ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮਿੱਤਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰ ਮੇਰਾ ਚਾਚਾ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ ਤੇ ਇੱਕ ਉਹ ਫਿਰਦਾ ਸਾਡਾ। ਓ ਚਾਚਾ ਮੂੰਹ ਦਿਖਾ, ਆ ਸਾਡਾ ਚੋਟੀ ਦਾ ਡਰਾਈਵਰ ਆ। ਕਿਉਂ ਜਵਾਕ ਦੀ ਜਾਨ ਲੈਣੀ ਐ, ਕੱਢਦੇ ਇਹਨੂੰ ਹਜੇ ਵੀ। ਕੱਲ ਦਾ ਸਪਿੰਡਲ ਟੁੱਟਿਆ ਸੀ ਤੇ ਅੱਜ ਕੁਛ ਹੋਰ ਟੁੱਟੂਗਾ। ਦੇਖ ਲਓ ਜੀ ਸਾਡੇ ਬੰਦੇ ਦੇ ਕਾਰਨਾਮੇ। ਪਹਿਲਾਂ ਇਹ ਉੱਤੇ ਨਹੀਂ ਚੜਿਆ, ਫਿਰ ਇਹਨੇ ਬਾਈ ਜੀ ਨੇ ਬਾਂਹ ਚੋਂ ਮਿੱਟੀ ਇਕੱਠੀ ਕਰਕੇ ਇੱਥੇ ਲਾਈ ਵੀ ਇਹ ਉੱਤੇ ਚੜਾਊਂਗਾ ਮੈਂ, ਤੇ ਚੜਦਾ ਹਜੇ ਵੀ ਨਹੀਂ ਇਹ। ਜਿੱਡਾ ਟਰੈਕਟਰ ਆ ਓਡਾ ਕਰਾਹਗਾ, ਕਰਾਹ ਆਪਣਾ ਪੂਰਾ ਵੱਡਾ ਹੀ ਹੋ ਜਾਂਦਾ ਇਹਨਾਂ, ਤੂੰ ਛੱਡ ਦੇ ਹਜੇ ਵੀ। ਚਾਚਾ ਰੇਸ ਜੀ ਦੇ ਕੇ ਜਾਣ ਦੇਣਾ। ਮਿੱਤਰੋ ਕਹਿੰਦਾ ਦਬਦਾ ਦਬਦਾ ਤਾਂ ਹੈ ਨਹੀਂ, ਪਰ ਉੱਤੇ ਨਹੀਂ ਚੜੀਦਾ, ਇਹਦਾ ਢਿੱਡ ਥੱਲੇ ਲੱਗ ਜਾਂਦਾ। ਇਹ ਸਾਡਾ ਮੁੰਡਾ ਕਹਿੰਦਾ ਅਸੀਂ ਤਾਂ ਐਂ ਚੜਾਵਾਂਗੇ। ਏ ਚਾ ਥੋੜਾ ਥੋੜਾ ਜਾਂਦਾ ਗਾਹਾਂ ਨੂੰ। ਉਹ ਚਾਚਾ ਮੈਨੂੰ ਲੱਗਦਾ ਰੇਹ ਦਾ ਕੱਲਾ ਲੀਹੀ ਬਣੂ, ਖਿੰਡਣੀ ਤਾਂ ਹੈ ਨਹੀਂ। ਕਿਉਂ ਚਾਚਾ ਮੱਥਾ ਮਾਰਿਆ?
ਮੈਂ ਦਾ ਲੈਫਟ ਵਾਲੀ ਘੱਟ ਤੇਰਾ ਤਾਂ ਇਹਨੂੰ ਲਾ
ਕੇਰਾਂ ਐਂ ਕਰ, ਸਿੱਧਾ ਚੜਾ ਲਾ ਫਿਰ,
ਭਾਈ ਤੇਰਾ
ਕੁਛ ਨਹੀਂ ਹੁੰਦਾ, ਧੱਕੇ ਕੱਢ ਲਾਂਗੇ ਮੁੜ ਕੇ।
ਐ ਨਹੀਂ ਤੈਨੂੰ 20ਵਾਂ ਬਲੌਗ ਲੱਗਦਾ।
ਐਂ ਤਾਂ ਕਿਵੇਂ ਐ ਮੁੰਡਾ ਲੀਹਾ ਬਣਾ ਰਿਹਾ, ਰੈਂਪ ਪੂਰੀ ਵਧੀਆ ਬਣਾ ਚਾਚਾ ਹੁਣ ਘੈਂਟ ਜੀ ਪੂਰੀ। ਵਿਚਾਰਾ ਮੈਸੀ ਸਾਡਾ। ਇਹ ਹੈਗਾ ਬਾਈ 76 ਮਾਡਲ DI 35 ਹੈ, ਡਾਇਫਰਮ ਵਾਲਾ ਹੈਗਾ। ਜੇ ਮੰਨ ਲਾ ਇਹ ਚੱਕਰ ਤੋੜਨ ਲੱਗੇ ਟਰੈਕਟਰ ਤਾਂ ਇਹਦਾ ਆਹ ਕੁੱਜਾ ਜਿਹਾ ਚੱਕ ਦੋ ਬਸ, ਆਪੇ ਚੱਕਰ ਫੜ ਜਾਂਦਾ ਫਿਰ ਇਹ। ਤੇ ਦਬਦਾ ਦਬਦਾ ਤਾਂ ਹੈ ਨਹੀਂ ਇਹ। ਆਪਾਂ ਵੈਸੇ ਐਂ ਤਾਂ ਚਲਾਉਣੇ ਵੀ ਹੁੰਦੇ ਆ ਮਾੜਾ ਮੋਟਾ ਵਾਹੁਣ ਵਾਸਤੇ, ਜਿਵੇਂ ਆਪਣੇ ਘਰ ਕੋਲੇ ਨਿਆਈਆਂ ਖੱਤਾ ਜਾਂ ਇਹੋ ਜਿਹਾ ਕੁਛ ਮਾੜਾ ਮੋਟਾ ਹੋਵੇ। ਇਹ ਖਿੱਚਦਾ ਆਪਣਾ 14 ਤਵੀਆਂ ਵਧੀਆ। ਇਹਦੇ ਗੇਅਰ ਹੈਗਾ 3, jhondheer ਵਾਂਗੂ ਹੀ ਆ ਤੇ ਹੈਗਾ ਇਹ ਕੁਰਸੀ ਦਾ। ਆਹ ਦੇਖੋ ਇਹਦੇ ਗੇਅਰ, ਤੇ ਇਹਦਾ ਸਪੈਂਡਲ ਕੱਲ੍ਹ ਟੁੱਟ ਗਿਆ ਸੀ ਤੇ ਅੱਜ ਆਪਾਂ ਲਿਆ ਕੇ ਪਾਤਾ ਉਹ। ਆਹ ਸਪੈਂਡਲ ਟੁੱਟਿਆ ਸੀ ਇਹਦਾ। ਚੱਲ ਕੋਚ ਸਾਹਿਬ, ਲਓ ਵੀ ਚੜਾ ਤਾ ਕਹਿੰਦੇ ਮੁੰਡੇ ਨੇ। ਇਹ ਦਬਦਾ ਤਾਂ ਹੈ ਹੀ ਨਹੀਂ ਇਹ, ਪਰ ਜੱਗੇ ਬੌਸ ਵਾਂਗੂ ਟਾਇਰ ਹੀ ਘੁਮਾਉਂਦਾ ਇਹ। ਲੱਗ ਗਿਆ ਢਿੱਡ ਥੱਲੇ। ਉਹ ਬਸ ਰਹਿਣ ਦੇ, ਅੱਜ ਰਹਿਣ ਦੇ, ਖਿੱਚ ਲਾ ਊਈਂ, ਹਜੇ ਵੀ ਮੌਕਾ। ਉਹ ਨਹੀਂ ਹਲਦਾ।
ਬੱਤੀ ਬਹਿ ਗਿਆ ਮੈਂ।
ਆ ਢਿੱਡ ਦਾ ਲੱਗ ਗਿਆ ਵਿਚਾਰਾ, ਕੀ ਕਰੇ, ਬਾਉਣਾ ਤਾਂ ਹੈਗਾ ਇਹ। ਆਏ ਕਰ ਹੁਣ ਵੀ ਉਹਨੂੰ ਕੱਢੇਗਾ। ਇਹ ਕਹਿੰਦਾ ਨਾ, ਕਹਿੰਦਾ ਦੂਜਾ ਟਰੈਕਟਰ ਨਹੀਂ ਕੱਢਣਾ ਤੇ ਕਹਿੰਦਾ ਐਂ ਕੱਢੂ ਇਹ। ਚੱਲ ਮਿੱਤਰਾ ਚੱਕ ਲਾ ਕਹੀ, ਫਿਰ ਦੇਖਦੇ ਆ ਤੇਰਾ ਜ਼ੋਰ।
ਮੈਂ ਦਾ ਬੰਦ
ਇਹਦਾ ਤਾਂ ਬਹੁਤ ਦੇਖ ਲਿਆ। ਚੱਲ ਕਰਾਂ ਮਿੱਤਰੋ, ਇਹ ਗਾਰਾ ਵੀ ਸਿੱਧਾ ਨਾ ਚੱਕ ਕੇ ਗਿੱਚੀ ਜੀ ਮਾਰਦਾਗਾ। ਇਹਦੇ ਮਰਗਾੜ ਮਰਗੂੜ ਤਾਂ ਐਸੇ ਵੈਸੇ ਹੀ ਹੁੰਦੇ ਆ। ਤੇ ਚੱਲ ਨਿਕਲਦਾ ਹਜੇ ਵੀ ਨਹੀਂ ਇਹ। ਆਹ ਥੱਲੇ ਲੱਗ ਗਿਆ ਇਹ, ਉਹ ਢਿੱਡ ਆ। ਹੁਣ ਤੂੰ ਹੋਰ ਕੁਛ ਨਾ ਕਰ, ਜੱਗੇ ਬੌਸ ਵਾਂਗੂ ਟਾਇਰ ਹੁਣ ਹੈਂਕਾ ਹੀ ਚੱਲ, ਕੱਢਦਾ ਤਾਂ ਹੈ ਨਹੀਂ ਇਹ। ਉਹ ਰਹਿਣ ਦੇ, ਉਹ ਬਈ ਗਾਰੇ ਚ ਵਾੜੇਗਾ ਯਾਰ ਚਾਚਾ, ਕੀ ਆ ਰੂੜੀ ਜਿਵੇਂ।
ਕੀ
ਤੂੰ ਖਿੱਚ ਲਾ, ਉਹੀ ਖਿੱਚ ਲਾ ਨਾ ਜਦੋਂ ਹੁਣ। ਲੈ ਇਹਦਾ ਸਾਡਾ ਬੰਦਾ ਜੱਦ ਵਾਲੀ ਕਰਦਾ।
ਟੋਚਣ ਪਾ ਲਓ ਬਾਈ ਜੀ ਹੁਣ ਟੋਚਣ। ਆਈਂ ਨਿਕਲੂ। ਚੱਲ ਦੇਖਦੇ ਆ ਫਿਰ ਕਿਵੇਂ ਕੱਢਦਾ ਇਹ। ਹੌੜਾ ਚੱਕ ਲਿਆ ਸਾਡਾ ਬੰਦਾ, ਕਹਿੰਦਾ ਕਰਾਹ ਕੱਢਾਂਗੇ ਹੁਣ ਇੱਥੇ।
ਮਾਰ ਦਾ ਮਾਲ ਇਹਦੇ ਮਾਰੂ।
ਨਾ ਨਾ, ਐਂ ਤਾਂ ਕਿਵੇਂ, ਬਹੁਤ ਔਖਾ, ਬਹੁਤ ਔਖਾ।
ਉਹ ਮੈਂ ਕਿਹੜੀ ਉੱਤੇ ਬਹਿ ਕੇ
ਬੈਕ ਕਰਾਂ।
ਪੋਲਾ ਪੋਲਾ ਬੈ ਕੇ ਕੋਈ ਨੂੰ ਜੇ ਚ ਪਾਲਾ ਮਥੌੜਾ ਮਰ।
ਕਰਾਹ ਤਾਂ ਨਿਕਲਿਆ ਨਹੀਂ ਤੇ ਹੁਣ ਉਹ ਚੱਲ ਪਏ। ਹੁਣ ਵੀ ਤਾਂ ਕੱਢੇ ਹੀ ਆ। ਆਹ ਹੁਣ ਵੀ ਤਾਂ ਏਦਾਂ ਕੱਢੇ ਹੀ ਆ, ਪਹਿਲਾਂ ਹੀ ਕੱਢ ਲੈਂਦਾ, ਐਵੇਂ ਮੱਥਾ ਮਾਰੀ ਗਿਆ ਉੱਥੇ।
ਸਾਡਾ ਨਾ ਬਾਈ
ਲਓ ਜੀ ਆਪਾਂ ਕੱਢ ਲਿਆ ਤੇ ਨਿਕਲ ਗਿਆ ਆਪਣਾ ਧਾਕੜ। ਉਹ ਬਈ ਸਾਡੇ ਕੋਲ ਬੰਦਾ ਹੈ ਨਹੀਂ ਕੋਈ ਵੀਡੀਓ ਬਣਾਉਣ ਵਾਲਾ, ਤੇ ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾਈ। ਤੇ ਉਹ ਆਉਂਦਾ ਸਾਡਾ ਕੋਚ ਸਾਹਿਬ, ਕੋਚ ਚੱਕਦਾ।
ਅਹੀ ਚੱਕੀ ਓਏ, ਅਹੀ ਚੱਕ ਅਹੀ।
ਹੁਣ ਇਹ ਬੰਦਾ ਸਾਡਾ ਫੇਰ ਖਵਾਊਗਾ ਤੇ ਆਪਾਂ ਫੇਰ ਕੱਢਾਂਗੇ।
ਇਹ ਨਾ ਬਾਈ ਆਪਣੀ ਆਹ ਗੋਬਰ ਗੈਸ ਜਿਹੀ ਵਾਲੀ ਆ, ਇਹ ਤਾਂ ਕਰਕੇ ਨਾ ਇਹ ਸੁੱਕਦੀ ਨਹੀਂ ਛੇਤੀ ਛੇਤੀ। ਤੇ ਇਹ ਤੁਹਾਨੂੰ ਪਤਾ ਹੀ ਆ ਵੀ ਗਿੱਲੀ ਕਰਕੇ ਫਿਰ ਨਾਲ ਦੀ ਨਾਲ ਹੀ ਵਿੱਚ ਬਹਿ ਜਾਂਦਾ ਟਰੈਕਟਰ ਇਹਦੇ। ਇੱਕ ਸਾਡਾ ਟਰੈਕਟਰ ਛੋਟਾ ਹੈਗਾ, ਇਹ ਸਾਡਾ ਬੰਦਾ ਵੈਸੇ ਪੰਗੇ ਲੈਂਦਾ ਗਾ। ਚੰਗਾ ਭਲਾ ਜਦੋਂ ਉਹ ਦੂਜਾ ਖੜਾ ਹੈਗਾ ਉਹਨੂੰ ਨਹੀਂ ਵਾੜਦਾ ਵਿੱਚ, ਕਹਿੰਦਾ ਲਿਬੜ ਜੂਗਾ। ਇੱਧਰ ਦੁਬਾਰਾ ਫੇਰ ਹੋਇਆ ਉਹੀ ਕੰਮ। ਨਾ ਕੱਢ ਲੈ ਚਾਚਾ, ਕੱਢ ਕੱਢੀ। ਹਾਂ ਚਾਚਾ ਕੱਢਣਾ ਕਿਉਂ ਮੱਥਾ ਮਾਰਾ ਚਾਚਾ ਬਈ ਯਾਰ, ਉਹਦੇ ਮਗਰ ਨਹੀਂ ਪਾਈਦਾ।
ਹੈ ਲੱਪੜ ਨੂੰ ਫਾਇਦਾ
ਆਥਣ ਤੱਕ ਕਿੱਧਰ ਨਾ ਹੀ ਕੁਛ ਹੋਊਗਾ। ਇਹ ਬਈ ਖੁੱਬਦਾ ਤਾਂ ਵਾਰੀ ਵਾਰੀ ਹੈ ਨਾ, ਲੈਫਟ ਨਹੀਂ ਇਹ ਤੋਂ ਜ਼ਿਆਦਾ ਤਾਂ ਚੱਕੀ ਜਾਂਦੀ, ਤਾਂ ਕਰਕੇ ਇਹ ਖੁੱਬ ਜਾਂਦਾ। ਕੀ ਰਹਿ ਗਿਆ?
ਲੈ ਤਾਂ ਜਾ ਕੇ
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਸਾਡੇ ਮੁੰਡੇ ਨੇ ਕਰਤੀ ਡਾਕਟਰੀ, ਉਹ ਚੱਕਦੀ ਸਾਰੀ ਲੈਫਟ। ਹੁਣ ਨਹੀਂ ਖੁੱਬਦਾ, ਕੱਲ ਦੇਖਦੇ ਆ। ਨਿਕਲ ਗਿਆ ਬਈ, ਨਿਕਲ ਗਿਆ। ਓਏ ਹੋਏ, ਇਹ ਬਈ 35 HP ਦੇ ਅਕੋਰਡਿੰਗ ਬਈ ਜ਼ੋਰ ਬਹੁਤ ਵਧੀਆ ਦਿਖਾਉਂਦਾ, ਬਹੁਤ ਸੋਹਣਾ ਜ਼ੋਰ ਲਾਉਂਦਾ ਇਹ ਟਰੈਕਟਰ। ਚੱਕਰ ਚੁੱਕਰ ਦਾ ਜਮਾਂ ਹੀ ਨਹੀਂ ਤੋੜਦਾ, ਕਿਉਂਕਿ ਇਹਦਾ ਉਹ ਡਾਇਫਰਾਮ ਵਾਲਾ ਪੰਪ ਨਾ, ਜਿੰਨੀ ਇਹਨੂੰ ਹਵਾ ਮਿਲਦੀ ਆ ਨਾਲ ਦੀ ਨਾਲ ਹੀ ਇਹਦਾ ਉਨਾ ਤੇਲ ਵੱਧ ਜਾਂਦਾ ਗਾ ਵਿੱਚ ਆਟੋਮੈਟਿਕਲੀ। ਇੱਕ ਇਹ ਚੱਕਰ ਬਹੁਤ ਛੇਤੀ ਫੜਦਾ ਗਾ।
ਉਹ ਸੋਨਿਆ ਪੈਨ ਪਾਈ
ਪੈਨ ਪਾਉਣਾ ਇੱਕ ਮਿੰਟ,
ਆ ਪੈਨ ਪਾਈ ਬਿਨਾ ਪੈਨ ਤੂੰ ਫਿਰਦਾ ਭੈਣ ਦਾ।
ਪੈਨ ਇਹ ਉਦੋਂ ਕੱਢਿਆ ਸੀ ਨਾ।
ਲਓ ਮਿੱਤਰੋ, ਇਹਦਾ ਦੂਜਾ ਹਾਈ ਆ ਤੇ ਦੂਜੇ ਹਾਈ ਤੇ ਖਿੱਚਦਾ ਇਹ। ਵਧੀਆ ਖਿੱਚ ਲੈਂਦਾ ਇਹ ਦੂਜੇ ਹਾਈ ਤੇ ਵੀ। ਵੈਸੇ ਧੂੰਆਂ ਤਾਂ ਬਹੁਤ ਮਾਰਦਾ, ਪਰ ਫੇਰ ਵੀ ਖਿੱਚ ਕੇ ਲੈ ਜਾਂਦਾ ਇਹ।